ਬਦਬਖਤ ਹਮ ਚੋਂ ਬਖੀਲ ਗਾਫਲ ਬੇਨਜ਼ਰ ਬੇਬਾਕ, ਨਾਨਕ ਬਗੋਇਦ ਜੰਤੁਰਾ ਤੇਰੇ ਚਾਕਰਾਂ ਪਾ ਖਾਕ। ਮੈਂ ਤੇਰਾ ਚਾਕਰ ਤੇ ਨਹੀਂ ਬਣ ਸਕਦਾ, ਤੇਰਾ ਦੀਦਾਰ ਤੇ ਮੈਨੂੰ ਨਸੀਬ ਨਹੀਂ ਹੋ ਸਕਦਾ, ਮੇਰੀ ਐਸੀ ਕਿਸਮਤ ਨਹੀਂ ਹੈ। ਬੇਸ਼ੁਮਾਰ ਔਗਣਾਂ ਨਾਲ ਭਰਿਆ ਹੋਇਆ, ਪਰ ਇੱਕ ਰਹਿਮਤ ਤੇ ਕਰ ਦੇ, ਜੋ ਤੇਰੇ ਮਾਰਗ ਤੇ ਚੱਲਦੇ ਨੇ ਉਹਨਾਂ ਦੇ ਚਰਨਾਂ ਦੀ ਖਾਕ ਮੈਨੂੰ ਹੀ ਬਣਾ ਦੇ, ਬਸ ਇਤਨੀ ਲੋੜ ਹੈ ਮੈਨੂੰ, ਹੋਰ ਕੁਝ ਵੀ ਨਹੀਂ। ਨਾਨਕ ਬਗੋਇਦ ਜੰਤੁਰਾ ਤੇਰੇ ਚਾਕਰਾਂ ਪਾ ਖਾਕ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸੰਸਕ੍ਰਿਤ ਦੇ ਬੋਲ ਨੇ, ਸ਼ੁੱਧ ਸੰਸਕ੍ਰਿਤ, ਫਾਰਸੀ ਦੇ ਨੇ, ਬੰਗਾਲੀ ਦੀ ਝਲਕ ਮਿਲਦੀ ਹੈ, ਬ੍ਰਿਜ ਭਾਸ਼ਾ ਹੈ। ਦੇਸ਼ ਦੀਆਂ ਲੋਕਲ ਭਾਸ਼ਾਵਾਂ ਨੇ, ਕਿਸੇ ਇੱਕ ਭਾਸ਼ਾ ਦਾ ਪੰਡਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਨਹੀਂ ਕਰ ਸਕਦਾ। ਇਸ ਵਾਸਤੇ ਵਿਦਵਾਨ ਲੋਕ ਪ੍ਰਿੰਸੀਪਲ ਸਾਹਿਬ ਸਿੰਘ ਦੇ ਟੀਕੇ ਨੂੰ ਨੰਬਰ 1 ਦਿੰਦੇ ਨੇ, ਇਹ ਬਹੁਤ ਅੱਛਾ ਹੈ। ਕਿਉਂ? ਪ੍ਰਿੰਸੀਪਲ ਸਾਹਿਬ ਸਿੰਘ ਸਵੈਮ ਅਰਬੀ, ਫਾਰਸੀ, ਸੰਸਕ੍ਰਿਤ ਦੇ ਮਹਾਪੰਡਿਤ ਸਨ। ਇਹ ਗੱਲ ਵੱਖਰੀ ਹੈ ਕਿ ਇਹ ਵਿਦਵਾਨ ਹਮੇਸ਼ਾ ਲੋਕਾਂ ਦੇ ਦਿਲਾਂ ਤੋਂ, ਨਜ਼ਰਾਂ ਤੋਂ ਇੱਕ ਪਾਸੇ ਹੀ ਰਿਹਾ, ਭਾਵੇਂ ਸਾਰੇ ਡੇਰੇ ਤੇ ਸਾਰੇ ਗੁਣੀ ਜਨ ਉਹਦਾ ਹੀ ਟੀਕਾ ਪੜ੍ਹਦੇ ਨੇ, ਲੇਕਿਨ ਨਜ਼ਰਾਂ ਤੋਂ ਓਝਲ ਰਿਹਾ। ਮਨੁੱਖ ਕੋਈ ਖਾਸ ਅਹਿਮੀਅਤ ਨਹੀਂ ਦਿੰਦਾ ਲਿਖਾਰੀਆਂ ਨੂੰ, ਦਾਰਸ਼ਨਿਕ, ਚਿੰਤਕ ਤੇ ਫਿਲਾਸਫਰਾਂ ਨੂੰ। ਉਹ ਬਹੁਤ ਗਹਿਰਾ ਚਿੰਤਕ ਸੀ। ਅਰਬੀ, ਫਾਰਸੀ, ਸੰਸਕ੍ਰਿਤ ਜੋ ਤਿੰਨੇ ਹੀ ਭਾਸ਼ਾਵਾਂ ਬੜੀਆਂ ਵਿਖੜੀਆਂ ਨੇ, ਸਾਰਿਆਂ ਦਾ ਮਹਾਪੰਡਿਤ ਸੀ। ਉਹਨੇ 20 ਸਾਲ ਮਿਹਨਤ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਲਿਖਿਆ ਗ੍ਰਾਮਰ ਦੇ ਮੁਤਾਬਕ, ਔਰ ਉਹਨੇ ਕਿਹਾ ਬਿਨਾਂ ਗ੍ਰਾਮਰ ਤੋਂ ਕੋਈ ਭਾਸ਼ਾ ਨਹੀਂ ਆਉਂਦੀ। ਗੁਰੂ ਗ੍ਰੰਥ ਸਾਹਿਬ ਦੀ ਭਾਸ਼ਾ ਦੀ ਆਪਣੀ ਗ੍ਰਾਮਰ ਹੈ, ਆਪਣਾ ਵਿਆਕਰਨ ਹੈ। ਮੈਂ ਬਨਾਰਸ ਦੇ ਇੱਕ ਚੰਗੇ ਪੁਰੋਹਿਤ ਦੇ ਕੋਲੋਂ ਸੁਣਿਆ ਵੀ ਇਹ ਤੇ ਰਿਸ਼ੀ ਪਾਣਨੀ ਦਾ ਅਵਤਾਰ ਹੈ। ਸਾਹਿਬ ਸਿੰਘ ਉਦੋਂ ਜ਼ਿੰਦਾ ਸਨ, ਬੜੀ ਪੁਰਾਣੀ ਗੱਲ। ਪਾਣਨੀ ਨੇ ਵੇਦਾਂ ਦਾ ਵਿਆਕਰਨ ਲਿਖਿਆ ਸੀ। ਅਗਰ ਉਹ ਵਿਆਕਰਨ ਨਾ ਲਿਖਦਾ, ਵੇਦ ਖੋ ਜਾਣੇ ਸਨ, ਵੇਦਾਂ ਦਾ ਗਿਆਨ ਵੀ ਖੋ ਜਾਣਾ ਸੀ। ਵੇਦਾਂ ਦਾ ਵਿਆਕਰਨ, ਗ੍ਰਾਮਰ ਰਿਸ਼ੀ ਪਾਣਨੀ ਨੇ ਲਿਖੀ ਬੜੀ ਮਿਹਨਤ ਕਰਕੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗ੍ਰਾਮਰ, ਵਿਆਕਰਨ ਇਹ ਪ੍ਰਿੰਸੀਪਲ ਸਾਹਿਬ ਸਿੰਘ ਨੇ ਲਿਖੀ ਹੈ ਬੜੀ ਮਿਹਨਤ ਕਰਕੇ, ਔਰ 20 ਸਾਲ ਮਿਹਨਤ ਕਰਕੇ ਟੀਕਾ ਲਿਖਿਆ।
ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਇੱਕ ਭਾਸ਼ਾ ਦਾ ਗਿਆਨੀ GuruGranthSahibJi ਮਹਾਰਾਜ ਦਾ ਟੀਕਾ ਨਹੀਂ ਕਰ ਸਕਦਾ। ਬਹੁਤ ਸਾਰੀਆਂ ਭਾਸ਼ਾਵਾਂ ਦਾ ਗਿਆਨੀ ਚਾਹੀਦਾ। ਬਹੁਤ ਸਾਰੀਆਂ ਭਾਸ਼ਾਵਾਂ ਹਨ, ਦੇਸ਼ ਦੀਆਂ ਲੋਕਲ ਭਾਸ਼ਾਵਾਂ ਦਾ ਵੀ ਗਿਆਨ ਹੋਵੇ, ਪੇਂਡੂ ਭਾਸ਼ਾਵਾਂ ਦਾ ਵੀ ਗਿਆਨ ਹੋਵੇ, ਇਸ ਤਰ੍ਹਾਂ ਦੇ ਵੀ ਸ਼ਬਦ ਨੇ। ਖੈਰ, ਲਮਕਾਵਾਂ ਨਾ ਮੈਂ ਇਸ ਗੱਲ ਨੂੰ। ਉਹ ਜੋ ਇਤਿਹਾਸਕ ਗ੍ਰੰਥ ਹੈ ਸਾਡਾ, ਜਿਹਨੂੰ ਛੋਟੇ ਰੂਪ ਵਿੱਚ ਅਸੀਂ ਕਹਿੰਦੇ ਹਾਂ ਜਨਮ ਸਾਖੀ, ਪੂਰਾ ਨਾਮ ਹੈ ਜਨਮ ਕਥਾ ਗੁਰੂ ਨਾਨਕ ਸਾਖੀ ਭਾਈ ਬਾਲਾ, ਗਵਾਹੀ ਭਾਈ ਬਾਲੇ ਦੀ। ਲਿਖਦੇ ਗਏ ਪੈੜਾ ਮੋਖਾ, ਲਿਖਾਂਦੇ ਗਏ ਗੁਰੂ ਅੰਗਦ ਦੇਵ ਜੀ ਮਹਾਰਾਜ, ਦੱਸਦੇ ਗਏ ਭਾਈ ਬਾਲਾ। ਮੌਜੂਦ ਸਨ, ਬਜ਼ੁਰਗ ਸਨ, ਮੌਜੂਦ ਸਨ। ਸਾਖੀ ਕਹਿੰਦੇ ਨੇ ਗਵਾਹ ਨੂੰ, ਗਵਾਹੀ ਨੂੰ, ਬਈ ਤੇਰਾ ਸਾਖੀ ਕੌਣ ਹੈ, ਗਵਾਹ ਕੌਣ ਹੈ। ਉਹ ਜੋ ਸਾਰਾ ਇਤਿਹਾਸ ਚਸ਼ਮਦੀਦ, ਆਈ ਵਿਟਨੈਸ ਕਿਸ ਦੀ ਹੈ? ਬਾਲੇ ਦੀ ਹੈ। ਚਸ਼ਮਦੀਦ ਗਵਾਹੀ ਭਾਈ ਬਾਲੇ ਦੀ। ਉਹਦੇ ਸਾਹਮਣੇ ਜੋ ਜੋ ਘਟਨਾਵਾਂ ਘਟੀਆਂ ਉਹ ਦੱਸਦਾ ਗਿਆ, ਭਾਈ ਪੈੜਾ ਮੋਖਾ ਜੀ ਲਿਖਦੇ ਗਏ ਨੇ। ਉਹਦੇ 'ਚ ਇੱਕ ਬੋਲ ਹੈ, ਸ਼ੇਖ ਸ਼ਰਫ ਸੂਫੀ ਫਕੀਰ ਦਾ ਪੋਤਰਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਪ੍ਰਸ਼ਨ ਕਰਦਾ ਹੈ, ਫਕੀਰੀ ਚੀਸਤ। ਫਕੀਰੀ ਕਿਸ ਨੂੰ ਕਹਿੰਦੇ ਨੇ? ਫਕੀਰ ਕੌਣ ਹੁੰਦਾ ਹੈ? ਸੰਤ ਕੌਣ ਹੁੰਦਾ ਹੈ? ਕਿਸ ਨੂੰ ਕਹਿੰਦੇ ਨੇ ਸੰਤ? ਜਗਤ ਬਹੁਤ ਪੂਜਾ ਕਰ ਰਿਹਾ ਹੋਵੇ, ਜਗਤ ਬੜੀ ਪ੍ਰਤਿਸ਼ਠਾ ਦੇ ਰਿਹਾ ਹੋਵੇ, ਸੰਸਾਰ ਦੇ 'ਚ ਉਸਦਾ ਮਾਣ ਤਾਣ ਬਹੁਤ ਹੋਵੇ, ਬੜੀ ਲੰਬੀ ਚੌੜੀ ਸ਼ਕਤੀ ਦਾ ਮਾਲਕ ਹੋਵੇ, ਨਹੀਂ, ਇਹ ਲੱਛਣ ਨਹੀਂ ਨੇ। ਫਕੀਰੀ ਚੀਸਤ, ਫਕੀਰੀ ਕਿਸ ਨੂੰ ਕਹਿੰਦੇ ਨੇ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਵਾਬ ਦਿੰਦੇ ਨੇ, ਇਬਤਦਾਏ ਫਕੀਰੀ ਫਨਾ ਅਸਤ, ਇੰਤਹਾਏ ਫਕੀਰੀ ਬਕਾਸਤ। ਕਿਸੇ ਉੱਚੇ ਆਦਰਸ਼ ਲਈ ਆਪਣੇ ਆਪ ਨੂੰ ਕੁਰਬਾਨ ਕਰ ਦੇਣਾ, ਨਿਛਾਵਰ ਕਰ ਲੈਣਾ ਤੇ ਹਮੇਸ਼ਾ ਦੇ ਲਈ ਅਮਰ ਤਤ ਪਰਮਾਤਮਾ ਦੇ ਚ ਲੀਨ ਹੋ ਜਾਣਾ, ਇਸੇ ਨੂੰ ਫਕੀਰੀ ਕਹਿੰਦੇ ਨੇ, ਇਸੇ ਨੂੰ ਸੰਤਪਣਾ ਕਹਿੰਦੇ ਨੇ। ਆਪਣਾ ਸਮਾਂ, ਆਪਣੀਆਂ ਖੁਸ਼ੀਆਂ, ਆਪਣੀ ਜ਼ਿੰਦਗੀ ਕਿਸੇ ਉੱਚੇ ਆਦਰਸ਼ ਲਈ ਕੁਰਬਾਨ ਕਰ ਦੇਣੀ, ਨਿਛਾਵਰ ਕਰ ਦੇਣੀ, ਉਹਨੂੰ ਸੰਤ ਕਹਿੰਦੇ ਨੇ, ਉਹਨੂੰ ਫਕੀਰ ਕਹਿੰਦੇ ਨੇ, ਉਹਨੂੰ ਵਲੀ ਅੱਲਾ ਕਹਿੰਦੇ ਨੇ, ਉਹਨੂੰ ਔਲੀਆ ਕਹਿੰਦੇ ਨੇ।
ਹੋਰ ਵੀ ਸ਼ੇਖ ਸ਼ਰਫ ਦੇ ਬਹੁਤ ਸਾਰੇ ਪ੍ਰਸ਼ਨ ਸਨ, ਪਰ ਮੈਂ ਇਸੇ ਨੂੰ ਹੀ ਲੈਣਾ। ਅੱਜ ਤੱਕ ਇਸ ਤਰ੍ਹਾਂ ਦੇ ਮਹਾਪੁਰਸ਼ ਵਡੇਰੀ ਉਮਰ ਦੇ ਤੇ ਹੋਏ ਨੇ, ਜਵਾਨ ਵੀ ਹੋਏ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ, ਆਪਣਾ ਸਮਾਂ, ਆਪਣਾ ਜੀਵਨ ਉੱਚੇ ਆਦਰਸ਼ ਲਈ ਕੁਰਬਾਨ ਕੀਤਾ ਹੈ, ਨਿਛਾਵਰ ਕੀਤਾ ਹੈ। ਇਹਨਾਂ ਦੀਆਂ ਸ਼੍ਰੇਣੀਆਂ ਤਿੰਨ ਗਿਣਦੇ ਨੇ। ਲੰਬਾ ਚੌੜਾ ਖੁਲਾਸਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਦਸਮ ਗ੍ਰੰਥ ਦੇ ਵਿੱਚ ਔਰ ਭਾਈ ਗੁਰਦਾਸ ਜੀ ਦੀ ਰਚਨਾ 'ਚ ਮੌਜੂਦ ਹੈ, ਪਰ ਮੈਂ ਸਮੇਂ ਨੂੰ ਸੀਮਿਤ ਰੱਖਦਿਆਂ ਹੋਇਆ ਮੁਖਤਸਰ ਅਰਜ਼ ਕਰਾਂ। ਇਹ ਤਿੰਨ ਨਾਮ ਆ ਜਾਂਦੇ ਨੇ, ਭਗਤ, ਸੂਰਬੀਰ ਤੇ ਦਾਨੀ। ਸੂਰਬੀਰ ਜਿਹੜਾ ਆਪਣੀ ਸ਼ਕਤੀ ਕਿਸੇ ਕਮਜ਼ੋਰ ਦੇ ਪੱਖ ਦੇ ਖਰਚ ਕਰਦਾ ਹੈ ਔਰ ਕਮਜ਼ੋਰ ਦੀ ਬਾਂਹ ਪਕੜ ਲੈਂਦਾ ਹੈ, ਕਹਿੰਦਾ ਤੂੰ ਡਰ ਨਾ, ਬੇਖੌਫ ਹੋ, ਮੇਰੀ ਸ਼ਕਤੀ ਤੇਰੀ ਨਾਲ ਹੈ, ਮੇਰੀ ਬਾਂਹ ਤੇਰੇ ਨਾਲ ਹੈ। ਉਹਨੂੰ ਸੂਰਬੀਰ ਕਹਿੰਦੇ ਨੇ। ਜੈਸੇ ਗੁਰੂ ਗ੍ਰੰਥ ਸਾਹਿਬ ਦੇ 'ਚ ਹੈ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਇੱਥੇ ਦੀਨ ਦੇ ਅਰਥ ਕੀ ਕਰੋਗੇ? ਅਰਬੀ ਫਾਰਸੀ ਦਾ ਦੀਨ ਲਫ਼ਜ਼ ਹੋਵੇ, ਇਹਦੇ ਅਰਥ ਨੇ ਧਰਮ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਪਰ ਦੀਨ ਸ਼ਬਦ ਸੰਸਕ੍ਰਿਤ ਦਾ ਹੋਵੇ, ਇਹਦੇ ਅਰਥ ਨੇ ਗਰੀਬ, ਕਮਜ਼ੋਰ। ਦੀਨਨ ਕੀ ਪ੍ਰਿਤਪਾਲ ਕਰੇ, ਨਿਤ ਸੰਤ ਉਬਾਰ ਗਨੀਮ ਨਗਾਰੇ। ਦੀਨ ਸ਼ਬਦ ਤੇ ਇੱਕੋ ਹੈ, ਭਾਸ਼ਾ ਦੇ ਅੰਤਰੇ ਦੇ ਨਾਲ ਅਰਥਾਂ ਦਾ ਅੰਤਰ ਪੈ ਜਾਂਦਾ। ਇਸ ਤਰ੍ਹਾਂ ਦੇ ਸੈਂਕੜੇ ਸ਼ਬਦ ਨੇ ਅਰਬੀ, ਫਾਰਸੀ, ਸੰਸਕ੍ਰਿਤ ਦੇ। ਹੋਵੇ ਉਹ ਸ਼ਬਦ ਸੰਸਕ੍ਰਿਤ ਦਾ ਤੇ ਅਸੀਂ ਉਹਨੂੰ ਅਰਬੀ ਫਾਰਸੀ ਦਾ ਸਮਝ ਲਈਏ, ਅਰਥਾਂ ਦਾ ਅਨਰਥ ਹੋ ਜਾਂਦਾ ਹੈ। ਇਸ ਵਿੱਚ ਮੈਂ ਸਮਾਂ ਨਾ ਜ਼ਾਇਆ ਕਰਾਂ, ਬਹੁਤ ਸਾਰੇ ਸ਼ਬਦ ਨੇ। ਚਲੋ ਇੱਕ ਹੋਰ ਸ਼ਬਦ ਹੋਰ ਕਹਿ ਦਿਆਂ, ਪਾਕ। ਏਕ ਵਸਤ ਬੂਝੇ ਤਾਂ ਹੋਵੇਂ ਪਾਕ, ਬਿਨ ਬੂਝੇ ਤੂੰ ਸਦਾ ਨਾ ਪਾਕ। ਜੇ ਇੱਕ ਨੂੰ ਤੂੰ ਸਮਝ ਜਾਏ ਤੇ ਤੂੰ ਪਾਕ ਹੈ। ਪਾਕ ਦੇ ਅਰਥ ਪਵਿੱਤਰ, ਤੂੰ ਸ਼ੁੱਧ ਹੈ, ਨਿਰਮਲ ਹੈ। ਬਿਨ ਬੂਝੇ ਤੂੰ ਸਦਾ ਨਾ ਪਾਕ। ਜੇ ਇੱਕ ਦੀ ਸਮਝ ਨਹੀਂ ਤੇ ਤੂੰ ਸਦਾ ਨਾ ਪਾਕ। ਪਾਕ ਦੇ ਅਰਥ ਇੱਥੇ ਪਵਿੱਤਰ। ਪਰ ਪੰਜਵਾਂ ਪਾਇਆ ਘ੍ਰਿਤ ਤਾਂ ਹੋਆ ਪਾਕ ਪਵਿੱਤ। ਇਹ ਗੁਰੂ ਗ੍ਰੰਥ ਸਾਹਿਬ ਦਾ ਦੂਸਰਾ ਸ਼ਬਦ ਗੁਰੂ ਨਾਨਕ ਦੇਵ ਜੀ। ਪੰਜਵਾਂ ਘਿਓ ਪਾਇਆ ਗਿਆ ਤੇ ਪਾਕ ਰਸੋਈ ਬਣ ਗਈ। ਭਾਵ ਪਾਕ ਦੇ ਅਰਥ ਭੋਜਨ, ਪਾਕਸ਼ਾਲਾ, ਰਸੋਈ ਘਰ, ਪਾਕ ਭੋਜਨ। ਸੰਸਕ੍ਰਿਤ ਦਾ ਸ਼ਬਦ ਪਾਕ ਹੋਵੇ, ਇਹਦੇ ਅਰਥ ਬਣਦੇ ਨੇ ਭੋਜਨ। ਅਰਬੀ ਫਾਰਸੀ ਦਾ ਪਾਕ ਲਫ਼ਜ਼ ਹੋਵੇ, ਇਹਦੇ ਅਰਥ ਬਣਦੇ ਨੇ ਪਵਿੱਤਰ। ਇਸੇ ਆਧਾਰ ਤੇ ਮੁਸਲਮਾਨਾਂ ਨੇ ਦੇਸ਼ ਦੀ ਜਦ ਵੰਡ ਕੀਤੀ ਤਾਂ ਆਪਣੇ ਵੰਡੇ ਹੋਏ ਇਲਾਕੇ ਦਾ ਨਾਂ ਪਾਕਿਸਤਾਨ ਰੱਖਿਆ, ਭਈ ਪਵਿੱਤਰ ਦੇਸ਼, ਪਵਿੱਤਰ ਸਥਾਨ। ਪਾਕ ਦੇ ਅਰਥ ਪਵਿੱਤਰ, ਸਾਫ ਸੁਥਰਾ, ਤੇ ਪਾਕ ਦੇ ਅਰਥ ਭੋਜਨ। ਸੰਸਕ੍ਰਿਤ ਦਾ ਪਾਕ ਲਫ਼ਜ਼ ਹੋਵੇ ਭੋਜਨ। ਇਸ ਤਰ੍ਹਾਂ ਦੇ ਸੈਂਕੜੇ ਸ਼ਬਦ ਨੇ। ਅਗਰ ਭਾਸ਼ਾ ਦਾ ਗਿਆਨ ਨਹੀਂ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥਾਂ ਦੇ ਅਨਰਥ ਹੋ ਜਾਂਦੇ ਨੇ।
ਧੰਨ ਗੁਰੂ ਗ੍ਰੰਥ ਸਾਹਿਬ ਦੇ ਚ ਇਹ ਵਾਕ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਸੂਰਬੀਰ ਕੌਣ ਹੈ? ਜੋ ਕਮਜ਼ੋਰ ਦਾ ਪੱਖ ਲੈ ਲਵੇ, ਦੀਨ ਦਾ ਪੱਖ ਲੈ ਲਵੇ, ਕਮਜ਼ੋਰ ਦੇ ਪੱਖ ਦੇ ਵਿੱਚ ਖੜਾ ਹੋ ਜਾਏ, ਆਪਣੀ ਸ਼ਕਤੀ ਤੇ ਆਪਣੀ ਜਾਨ ਕੁਰਬਾਨ ਕਰ ਦੇਵੇ। ਜੈਸੇ ਕਸ਼ਮੀਰ ਦਾ ਬ੍ਰਾਹਮਣ ਕਮਜ਼ੋਰ ਹੋ ਗਿਆ ਸੀ, ਸਾਰੇ ਦੇਸ਼ ਦਾ ਧਾਰਮਿਕ ਮਨੁੱਖ ਕਮਜ਼ੋਰ ਹੋ ਗਿਆ ਸੀ। ਇਹ ਕਮਜ਼ੋਰ ਬ੍ਰਾਹਮਣ ਆਪਣੀਆਂ ਬਾਵਾਂ ਪਸਾਰ ਕੇ ਆਏ ਅਨੰਦਪੁਰ ਸਾਹਿਬ ਔਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿਣ ਲੱਗੇ, ਮਹਾਰਾਜ ਅਸੀਂ ਤੇ ਖਤਰੇ 'ਚ। ਇਤਿਹਾਸ ਦੇ ਸਾਰੇ ਪੰਨੇ ਨੇ ਟੂਕ ਮਾਤਰ। ਮਹਾਰਾਜ ਨੇ ਕਹਿ ਦਿੱਤਾ, ਕੋਈ ਗੱਲ ਨਹੀਂ, ਮੇਰੀਆਂ ਦੋ ਬਾਵਾਂ ਤੁਹਾਡੇ ਨਾਲ ਨੇ। ਇਹ ਬੋਲ ਪ੍ਰਚਲਿਤ ਹੋ ਗਏ, ਬਾਹਾਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹਾਂ ਨਾ ਛੋੜੀਏ। ਮੈਂ ਆਪਣਾ ਸਿਰ ਦੇ ਦਿਆਂਗਾ, ਤੁਹਾਡੀ ਬਾਂਹ ਨਹੀਂ ਛੋੜਾਂਗਾ। ਚਾਂਦਨੀ ਚੌਂਕ ਦੇ ਵਿੱਚ ਆਪਣਾ ਸਿਰ ਦੇ ਦਿੱਤਾ ਹੈ, ਕਮਜ਼ੋਰ ਦੀ ਬਾਂਹ ਨਹੀਂ ਛੋੜੀ। ਆਪਣਾ ਖੂਨ ਡੋਲ ਕੇ ਮੱਥੇ ਦਾ ਤਿਲਕ ਬਚਾ ਦਿੱਤਾ। ਆਪਣੇ ਪ੍ਰਾਣਾਂ ਦੀ ਡੋਰੀ ਨੂੰ ਤੋੜ ਕੇ ਜਨੇਊ ਦੀ ਡੋਰੀ ਨੂੰ ਬਚਾ ਦਿੱਤਾ। ਮੈਂ ਇਸ ਵਾਸਤੇ ਅਕਸਰ ਅਰਜ਼ ਕਰਦਾ ਹੁੰਦਾ ਜਨੇਊ ਧਾਰੀਆਂ ਨੂੰ, ਇਹ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਾਣ ਨੇ। ਜੇ ਪ੍ਰਾਣਾਂ ਦੀ ਡੋਰੀ ਨਾ ਟੁੱਟਦੀ ਏ, ਜਨੇਊ ਦੀ ਡੋਰੀ ਨਹੀਂ ਬਚਣੀ ਸੀ। ਇਹ ਪਵਿੱਤਰ ਲਹੂ ਨਾ ਡੁੱਲਦਾ ਤੇ ਮੱਥੇ ਦਾ ਤਿਲਕ ਨਹੀਂ ਬਚਣਾ ਸੀ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬੜੋ ਕਲੂ ਮੈਂ ਸਾਖਾ। ਦਾਦਾ ਇਤਨਾ ਕੁਰਬਾਨੀ ਦਾ ਮੁਜੱਸਮਾ, ਫਿਰ ਪੁੱਤਰ ਫਿਰ ਪੋਤਰੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ। ਇਬਤਦਾਏ ਫਕੀਰੀ ਫਨਾਸਤ, ਕਿਸੇ ਉੱਚੇ ਆਦਰਸ਼ ਲਈ ਆਪਣੇ ਆਪ ਨੂੰ ਫਨਾ ਕਰ ਦੇਣਾ, ਮਿਟਾ ਦੇਣਾ, ਹਮੇਸ਼ਾ ਲਈ ਅਮਰ ਤੱਤ ਨੂੰ ਪ੍ਰਾਪਤ ਕਰ ਲੈਣਾ ਔਰ ਕਿਸੇ ਨੂੰ ਅਮਰ ਜ਼ਿੰਦਗੀ ਦੇ ਦੇਣੀ। ਅੱਜ ਜਨੇਊ ਬਚਿਆ ਹੋਇਆ ਹੈ, ਕਿਸੇ ਨੇ ਆਪਣੇ ਪ੍ਰਾਣ ਦਿੱਤੇ ਨੇ। ਮੱਥੇ ਦਾ ਤਿਲਕ ਬਚਿਆ ਹੋਇਆ ਹੈ, ਕਿਸੇ ਨੇ ਆਪਣਾ ਖੂਨ ਡੋਲਿਆ। ਕਿਸੇ ਉੱਚੇ ਆਦਰਸ਼, ਨਿਰੀ ਪੂਜਾ ਹੋ ਰਹੀ ਹੈ, ਪ੍ਰਤਿਸ਼ਠਾ ਹੋ ਰਹੀ ਹੈ, ਵਾਹ ਵਾਹ ਹੋ ਰਹੀ ਹੈ, ਬੜੀ ਸ਼ਕਤੀ ਹੈ, ਇਹ ਸੰਤਪਣੇ ਦੇ ਲੱਛਣ ਨਹੀਂ ਨੇ। ਇਬਤਦਾਏ ਫਕੀਰੀ ਫਨਾਸਤ, ਇੰਤਹਾਏ ਫਕੀਰੀ ਬਕਾਸਤ। ਇਹ ਮਹੀਨਾ ਹਰ ਜਗ੍ਹਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਡਲੇ ਚੌ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੀਆਂ ਨੇ ਸਾਰੀਆਂ ਸੰਗਤਾਂ ਜਗ੍ਹਾ ਜਗ੍ਹਾ।
ਇਸ ਸੰਬੰਧ ਵਿੱਚ ਦਾਸ ਨੇ ਵੀ ਇੱਕ ਹਫ਼ਤਾ ਫਤਿਹਗੜ੍ਹ ਸਾਹਿਬ ਜਾ ਕੇ ਹਾਜ਼ਰੀ ਭਰਨੀ ਹੈ। ਬਾਕੀ ਵੀ ਸਾਰੇ ਦੇਸ਼ ਦੇ ਵੱਡੇ ਵੱਡੇ ਅਸਥਾਨਾਂ ਤੇ ਵੱਖ-ਵੱਖ ਦਿਨਾਂ 'ਚ ਇਸ ਸਮਾਗਮ ਨੂੰ ਮਨਾ ਰਹੇ ਨੇ। ਹੈਰਾਨਗੀ ਹੈ ਕਿ ਉਮਰ ਕੁਛ ਵੀ ਨਹੀਂ ਔਰ ਇਤਨੀ ਵੱਡੀ ਕੁਰਬਾਨੀ। ਅਲਾ ਯਾਰ ਖਾਂ ਜੋਗੀ ਨੇ ਦੋ ਗ੍ਰੰਥ ਲਿਖੇ ਨੇ, ਸ਼ਾਇਦ ਤੁਹਾਡੇ ਪੜ੍ਹਨ ਦੇ ਚ ਆਏ ਹੋਵਣ, ਗੰਜੇ ਸ਼ਹੀਦਾਂ, ਸ਼ਹੀਦਾਨੇ ਵਫਾ, ਫਾਰਸੀ ਨੁਮਾ ਉਰਦੂ ਦੇ ਚ। ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪ ਦਿੱਤਾ ਹੈ। 100 ਸਾਲ ਪਹਿਲੇ ਅਲਾ ਯਾਰ ਖਾਂ ਨੇ ਇਹਨਾਂ ਬੱਚਿਆਂ ਦੀ ਸ਼ਹਾਦਤ ਵਿੱਚ ਇਹ ਦੋ ਗ੍ਰੰਥ ਲਿਖੇ ਸਨ, ਗੰਜੇ ਸ਼ਹੀਦਾਂ, ਸ਼ਹੀਦਾਨੇ ਵਫਾ। ਇੱਕ ਕਿਤਾਬ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਦੂਜੀ ਦੇ ਛੋਟਿਆਂ ਦੇ। ਇੱਕ ਮੁਸਲਿਮ ਨੇ ਲਿਖਿਆ ਹੈ। ਫਿਰ ਇਸੇ ਸੰਬੰਧ ਵਿੱਚ ਇੱਕ ਬਹੁਤ ਵੱਡਾ ਗ੍ਰੰਥ ਲਿਖਿਆ ਲਾਲਾ ਦੌਲਤ ਰਾਏ ਨੇ 1906 ਦੇ ਵਿੱਚ, ਲਾਹੌਰ ਦੇ ਵਿੱਚ ਇਹ ਛਪੀ ਪੁਸਤਕ। ਇਹਦਾ ਨਾਮ ਹੈ ਸੁਆਨੇ ਉਮਰੀ ਗੁਰੂ ਗੋਬਿੰਦ ਸਿੰਘ। ਹੁਣ ਇਹਨੂੰ ਪੰਜਾਬੀ ਰੂਪ ਦਿੱਤਾ ਗਿਆ ਮਹਾਬਲੀ ਗੁਰੂ ਗੋਬਿੰਦ ਸਿੰਘ। ਇਹ ਵੀ ਫਾਰਸੀ ਨੁਮਾ ਉਰਦੂ ਦੇ 'ਚ ਹੈ। ਇਹ ਦੁਬਾਰਾ ਜਦ ਉਰਦੂ ਫਾਰਸੀ ਨੁਮਾ ਦੇ ਛਾਪੀ ਗਈ ਦਿੱਲੀ 'ਚ, ਭੂਮਿਕਾ ਲਿਖਾਉਣ ਵਾਸਤੇ ਮੇਰੇ ਕੋਲ ਆਏ ਤੇ ਇਹਦੀਆਂ 2-3 ਸਫ਼ਿਆਂ ਦੀ ਭੂਮਿਕਾ ਤੁਸੀਂ ਲਿਖ ਕੇ ਦਿਓ। ਲਾਲਾ ਦੌਲਤ ਰਾਏ ਦੀ ਇਤਨੀ ਕੁਰਬਾਨੀ, ਇਤਨੀ ਮਿਹਨਤ, ਜੋ 15-20 ਸਾਲ ਮਿਹਨਤ ਕਰਕੇ ਉਹਨੇ ਸਾਹਿਬਜ਼ਾਦਿਆਂ ਦੇ ਸੰਬੰਧ ਵਿੱਚ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸੰਬੰਧ ਵਿੱਚ ਲਿਖਿਆ ਹੈ, ਅਸੀਂ ਫਿਰ ਛਾਪਣ ਲੱਗੇ ਹਾਂ। ਲਾਲਾ ਦੌਲਤ ਰਾਏ 1908 ਦੇ ਵਿੱਚ ਗੁਜ਼ਰ ਗਏ ਸਨ। ਕਹਿੰਦੇ ਨੇ 60 ਸਾਲ ਤੱਕ ਸਾਡੇ ਦੇਸ਼ ਦੇ ਕਾਨੂੰਨ ਦੇ ਮੁਤਾਬਕ ਬਿਨਾਂ ਲੇਖਕ ਤੋਂ, ਇਜਾਜ਼ਤ ਤੋਂ ਕੋਈ ਉਹਦੀ ਰਚਨਾ ਛਾਪ ਨਹੀਂ ਸਕਦਾ। ਤੋ 60 ਸਾਲ ਹੋ ਗਏ, ਇਹਨੂੰ ਫਿਰ ਛਾਪਿਆ ਗਿਆ। ਦਿੱਲੀ ਦੀ ਸੰਗਤਾਂ ਨੇ ਉੱਦਮ ਕੀਤਾ। ਮੇਰੇ ਕੋਲ ਆਏ, ਭੂਮਿਕਾ ਲਿਖੋ। ਮੈਂ ਕਿਹਾ ਭੂਮਿਕਾ ਤੇ ਲਾਲਾ ਦੌਲਤ ਰਾਏ ਨੇ ਇਤਨੀ ਬਾ ਕਮਾਲ ਲਿਖ ਦਿੱਤੀ ਹੈ, ਕਿਸੇ ਹੋਰ ਭੂਮਿਕਾ ਦੀ ਲੋੜ ਹੀ ਨਹੀਂ ਹੈ। ਲਾਲਾ ਦੌਲਤ ਰਾਏ ਨੇ ਜਿਹੜੀ ਭੂਮਿਕਾ ਲਿਖੀ, ਉਹ ਸ਼ਬਦ ਵੀ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ। ਕਮ ਸੇ ਕਮ 800 ਸਫ਼ਿਆਂ ਦੀ ਇਹ ਕਿਤਾਬ ਹੈ। ਭੂਮਿਕਾ ਨੂੰ ਫਾਰਸੀ ਦੇ ਵਿੱਚ ਉਰਦੂ ਚ ਕਹਿੰਦੇ ਨੇ ਦੀਬਾਚਾ, ਦੀਬਾਚਾ। ਹਿੰਦੀ ਸੰਸਕ੍ਰਿਤ ਵਿੱਚ ਕਹਿੰਦੇ ਨੇ ਭੂਮਿਕਾ।
ਉਰਦੂ ਫਾਰਸੀ ਦੇ ਵਿੱਚ ਕਹਿੰਦੇ ਨੇ ਦੀਬਾਚਾ। ਉਹਨੇ ਦੀਬਾਚਾ 5-6 ਸਫ਼ਿਆਂ ਦਾ ਲਿਖਿਆ ਹੈ। ਉਹਦੇ 'ਚ ਮੂਲ ਸ਼ਬਦ ਮੈਂ ਤੁਹਾਡੇ ਸਾਹਮਣੇ ਰੱਖਾਂ ਔਰ ਮੈਂ ਪੰਜਾਬੀ ਦੇ ਵਿੱਚ ਬੋਲਾਂ। ਲਿਖਿਆ ਹੈ ਉੱਥੇ ਉਰਦੂ ਨੁਮਾ, ਫਾਰਸੀ ਨੁਮਾ ਉਰਦੂ ਦੇ ਵਿੱਚ। ਉਹ ਕਹਿੰਦਾ ਹੈ, ਈਸ਼ਵਰ ਦੀ ਜਦ ਸਾਰੀ ਸਿਆਣਪ ਇਕੱਠੀ ਹੋਈ, ਈਸ਼ਵਰ ਦੀ ਜਦ ਸਾਰੀ ਕਲਾ ਇਕੱਠੀ ਹੋਈ, ਈਸ਼ਵਰ ਦੀ ਜਦ ਸਾਰੀ ਸ਼ਕਤੀ ਇਕੱਠੀ ਹੋਈ, ਈਸ਼ਵਰ ਦਾ ਜਦ ਸਾਰਾ ਸੁਹੱਪਣ ਇਕੱਠਾ ਹੋਇਆ, ਈਸ਼ਵਰ ਦਾ ਜਦ ਸਾਰਾ ਰਸ ਇਕੱਠਾ ਹੋਇਆ, ਇਸ ਸਾਰਿਆਂ ਨੂੰ ਜੋੜ ਕੇ ਇੱਕ ਮੁਜੱਸਮਾ ਬਣਾਇਆ ਗਿਆ। ਉਸੇ ਮੁਜੱਸਮੇ ਦਾ ਨਾਂ ਹੈ ਧੰਨ ਗੁਰੂ ਗੋਬਿੰਦ ਸਿੰਘ। ਉਹ ਇੰਜ ਕਹਿੰਦਾ ਹੈ। ਔਰ ਫਿਰ ਦੀਬਾਚਾ ਚ ਲਿਖਦਾ ਹੈ, ਹੇ ਈਸ਼ਵਰ, ਤੇਰੀ ਸਿਆਣਪ ਦੀ ਇੰਤਹਾ, ਤੇਰੀ ਕਲਾ ਦੀ ਇੰਤਹਾ, ਤੇਰੇ ਰਸ ਦੀ, ਤੇਰੇ ਸੁਹੱਪਣ ਦੀ ਇੰਤਹਾ। ਇੰਤਹਾ ਕਹਿੰਦੇ ਨੇ ਮਹਾਨ ਆਖਰਤ ਇੰਤਹਾ। ਇਹ ਅਸੀਂ ਦੇਖਦੇ ਹਾਂ ਗੁਰੂ ਗੋਬਿੰਦ ਸਿੰਘ ਦੇ ਵਿੱਚ। ਲਾਲਾ ਦੌਲਤ ਰਾਏ ਆਰੀਆ ਸਮਾਜ ਦੇ ਪ੍ਰਚਾਰਕ ਸਨ, ਉਪਾਸ਼ਕ ਸਵਾਮੀ ਦਇਆਨੰਦ ਦੇ ਸਨ, ਲੇਕਿਨ ਜੈਸੇ ਦਸਮ ਗ੍ਰੰਥ ਪੜ੍ਹਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਤਿਹਾਸ ਨੂੰ ਪੜ੍ਹਿਆ, ਮਨ ਬਦਲ ਗਿਆ। ਕਹਿੰਦਾ ਨਹੀਂ, ਰੂਹੇ ਜ਼ਮੀਨ ਦੇ ਵਿੱਚ ਇਸ ਤਰ੍ਹਾਂ ਦੀ ਮੂਰਤੀ ਨਹੀਂ ਹੋਈ। ਖਾਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਤੋਂ ਪ੍ਰਭਾਵਿਤ ਹੋਇਆ ਵੀ ਬੱਚਿਆਂ ਨੇ ਅੱਜ ਤੱਕ ਇਸ ਤਰ੍ਹਾਂ ਦਾ ਕੋਈ ਕਾਰਨਾਮਾ ਨਹੀਂ ਕੀਤਾ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਡਲਿਆਂ ਨੇ ਕਰ ਦਿਖਾਇਆ। ਅੱਲਾ ਯਾਰ ਖਾਂ ਜੋਗੀ ਜੋ ਇਸ ਸੰਬੰਧ ਵਿੱਚ ਲਿਖਦੇ ਨੇ ਦੋ ਚਾਰ ਸ਼ਬਦ, ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਉਹ ਕਹਿੰਦਾ, ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋ ਯਕੀਨ ਹੈ। ਦੁਨੀਆ ਦੇ ਵਿਦਵਾਨ ਆਲਮ ਫਾਜ਼ਲ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇਨਸਾਫ ਦੀ ਦ੍ਰਿਸ਼ਟੀ ਨਾਲ ਦੇਖਣ, ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋ ਯਕੀਨ ਹੈ, ਕਹਿ ਦੇ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਦੀ ਮਿਸਾਲ ਫਿਰ ਕਿਸੇ ਨਾਲ ਵੀ ਨਹੀਂ ਦਿੱਤੀ ਜਾ ਸਕਦੀ, ਤੁਲਨਾ ਕਿਸੇ ਨਾਲ ਵੀ ਨਹੀਂ ਕੀਤੀ ਜਾ ਸਕਦੀ, ਕਿਸੇ ਨਾਲ ਵੀ ਕੰਪੇਅਰ ਨਹੀਂ ਕੀਤਾ ਜਾ ਸਕਦਾ। ਉਹ ਇੰਜ ਕਹਿੰਦਾ, ਇਹ ਅਦੁੱਤੀ ਨੇ। ਪਰ ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ, ਤੂੰ ਮੁਸਲਮਾਨ ਹੈ ਤੇ ਮੁਸਲਮਾਨ ਹੋ ਕੇ ਗੁਰੂ ਗੋਬਿੰਦ ਸਿੰਘ ਬਾਰੇ ਲਿਖਦਾ ਹੈ, ਮੁਸਲਿਮ ਹੈ। ਇਸ ਤੇ ਤਰਕ ਹੋਈ ਸੀ ਉਦੋਂ ਗੁਜਰਾਤ, ਗੁਜਰਾਤੀ ਸੀ, ਗੁਜਰਾਤ ਜਿਹੜਾ ਪੰਜਾਬ ਦਾ ਗੁਜਰਾਤ ਪਾਕਿਸਤਾਨ ਦੇ ਚ ਰਹਿ ਗਿਆ, ਜ਼ਿਲ੍ਹਾ ਗੁਜਰਾਤ। ਸ਼ਾਇਦ ਮੇਰਾ ਅੰਦਾਜ਼ਾ ਸਹੀ ਹੋਵੇ, ਸਭ ਤੋਂ ਸਿੱਖਾਂ ਦੀ ਆਬਾਦੀ ਪੰਜਾਬ ਦੇ ਵਿੱਚ, ਲਹਿੰਦੇ ਪੰਜਾਬ ਦੇ ਜੋ ਪਾਕਿਸਤਾਨ ਦੇ ਚਲਾ ਗਿਆ, ਸਭ ਤੋਂ ਆਬਾਦੀ ਜ਼ਿਲ੍ਹਾ ਗੁਜਰਾਤ ਦੇ ਸੀ। ਬਹੁਤ ਸਾਰੀਆਂ ਤਹਿਸੀਲਾਂ ਸਨ, ਉਹਦੇ 'ਚ ਵੀ ਬਹੁ ਗਿਣਤੀ ਸਿੱਖਾਂ ਦੀ ਸੀ।
ਕਿਸੇ ਤਾਰਕਿਕ ਨੇ ਕਹਿ ਦਿੱਤਾ ਸੀ ਅਲਾ ਯਾਰ ਖਾਨ ਨੂੰ, ਕਿਉਂਕਿ ਬਹੁ ਗਿਣਤੀ ਉਸ ਜ਼ਿਲ੍ਹੇ 'ਚ ਸਿੱਖਾਂ ਦੀ ਸੀ। ਇੱਕੋ ਹੀ ਜ਼ਿਲ੍ਹਾ ਸੀ ਜਿੱਥੇ ਸਿੱਖਾਂ ਦੀ ਤਾਦਾਦ ਬਹੁਤ ਜ਼ਿਆਦਾ ਸੀ। ਅੱਜ ਵੀ ਤੁਸੀਂ ਗੁਜਰਾਤ ਦੇ ਸਿੱਖ ਸਾਰੇ ਭਾਰਤ ਦੇ ਦੇਖ ਸਕਦੇ ਹੋ, ਕੋਈ ਐਸਾ ਸ਼ਹਿਰ ਨਹੀਂ ਜਿੱਥੇ ਗੁਜਰਾਤੀ ਸਿੰਘ ਨਾ ਹੋਣ, ਜ਼ਿਲ੍ਹਾ ਗੁਜਰਾਤ ਦੇ ਨਾ ਹੋਣ, ਕਿਉਂਕਿ ਆਬਾਦੀ ਬਹੁਤ ਜ਼ਿਆਦਾ ਸੀ, ਗਿਣਤੀ ਬਹੁਤ ਜ਼ਿਆਦਾ ਸੀ। ਤੇ ਅਲਾ ਯਾਰ ਖਾਂ ਵੀ ਗੁਜਰਾਤੀ ਸੀ, ਗੁਜਰਾਤ ਦਾ ਰਹਿਣ ਵਾਲਾ। ਇਸ ਤੇ ਤਰਕ ਹੋ ਗਈ ਕਿ ਹੈ ਤੂੰ ਮੁਸਲਮਾਨ, ਪੰਜ ਵਕਤ ਦਾ ਨਮਾਜ਼ੀ ਹੈ, ਤੂੰ ਪੱਕਾ ਮਸਜਿਦ ਦੇ ਜਾਂਦਾ ਹੈ, ਤੇ ਉਪਮਾ ਦੇ ਤੂੰ ਦੋ ਗ੍ਰੰਥ ਲਿਖੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ। ਮਨੁੱਖ ਦੋ ਕਾਰਨਾਂ ਕਰਕੇ ਹੀ ਉਪਮਾ ਕਰ ਸਕਦਾ ਹੈ, ਡਰ ਦਾ ਮਾਰਾ ਹੋਇਆ ਜਾਂ ਲੋਭ ਦਾ ਮਾਰਾ ਹੋਇਆ। ਜਾਂ ਅਗਲੇ ਕੋਲ ਡਰਦਾ ਹੈ ਤੇ ਉਪਮਾ ਕਰ ਰਿਹਾ, ਜਾਂ ਅਗਲੇ ਕੋਲੋਂ ਕੁਝ ਲੈਣਾ ਹੈ ਤੇ ਉਪਮਾ ਕਰ ਰਿਹਾ। ਤਰਕ ਕੀਤੀ ਹੈ ਕਿਸੇ ਨੇ ਅਲਾ ਯਾਰ ਖਾਂ ਤੇ, ਕਿਧਰੇ ਲੋਭ ਵਸ ਹੋ ਕੇ ਤੇ ਤੂੰ ਗੁਰੂ ਗੋਬਿੰਦ ਸਿੰਘ ਦੀ ਉਪਮਾ ਨਹੀਂ ਕਰ ਰਿਹਾ, ਜਾਂ ਡਰ ਦਾ ਮਾਰਿਆ ਹੋਇਆ, ਕਿਉਂਕਿ ਸਿੱਖਾਂ ਦੀ ਆਬਾਦੀ ਜ਼ਿਆਦਾ ਸੀ ਤੇ ਬਹੁ ਗਿਣਤੀ ਦੇ ਤੂੰ ਰਹਿੰਦਾ ਪਿਆ। ਅਗਲੀ ਨਜ਼ਮ ਦੇ ਚੋਂ ਜੋ ਕੁਝ ਕਹਿੰਦਾ ਬੜੇ ਧਿਆਨ ਨਾਲ ਸੁਣਨਾ। ਗੰਜੇ ਸ਼ਹੀਦਾਂ ਅਜ਼ ਕਲਮ ਅਲਾ ਯਾਰ ਖਾਂ, ਇਹ ਦੋ ਗ੍ਰੰਥ ਨੇ, ਮੈਂ ਫਿਰ ਅਰਜ਼ ਕਰਾਂ ਦੋਵੇਂ ਛਪ ਚੁੱਕੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪ ਦਿੱਤੇ ਨੇ ਤਾਂ ਕਿ ਇਸ ਮਹਾਨ ਸ਼ਾਇਰ, ਮਹਾਨ ਲਿਖਾਰੀ ਦੀ ਰਚਨਾ ਤੋਂ ਜਗਤ ਵਾਕਫ ਹੋ ਸਕੇ। ਅਲਾ ਯਾਰ ਖਾਂ ਕਹਿੰਦੇ ਨੇ, ਅੱਲਾਹ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ। ਅੱਲਾਹ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਹਰ ਚੰਦ ਮੇਰੇ ਹਾਥ ਮੈਂ ਪੁਰਜ਼ੋਰ ਕਲਮ ਹੈ। ਕਹਿੰਦਾ ਮੇਰੇ ਹੱਥ ਦੇ ਵਿੱਚ ਕਿਸੇ ਬਾਣੀਏ ਦੀ ਕਲਮ ਨਹੀਂ ਹੈ, ਹਿਸਾਬ ਕਿਤਾਬ ਲਿਖਦੀ ਹੋਵੇ, ਸ਼ਾਇਰ ਦੀ ਕਲਮ ਹੈ। ਰੱਬੀ ਗੀਤ ਨਿਕਲਦੇ ਨੇ, ਰੱਬੀ ਸਿਧਾਂਤ ਨਿਕਲਦੇ ਨੇ, ਮਹਾਨ ਸਚਾਈਆਂ ਨਿਕਲਦੀਆਂ ਨੇ। ਬੜੀ ਤਾਕਤਵਰ ਕਲਮ ਹੈ ਮੇਰੇ ਹੱਥ 'ਚ। ਹਰ ਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ, ਸਤਗੁਰ ਕੇ ਲਿਖੋਂ ਵਸਫ ਕਹਾਂ ਤਾਬੇ ਰਕਮ ਹੈ। ਫਿਰ ਵੀ ਮੇਰੀ ਇਸ ਕਲਮ ਦੇ 'ਚ ਉਹ ਤਾਕਤ ਨਹੀਂ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਿਫਤਾਂ ਲਿਖ ਸਕਾਂ। ਕਿਉਂ? ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਗਰ ਕੋ ਜਾਂ ਮਝਧਾਰ ਕੋ ਜਾਂ ਲਹਿਰ ਕੋ ਦੇਖੇ।
ਇਹ ਤੇ ਇੱਕ ਸਾਗਰ ਹੈ। ਮੈਂ ਲਹਿਰਾਂ ਦੀ ਗੱਲ ਕਰਾਂ, ਮੰਝਧਾਰ ਦੀ ਗੱਲ ਕਰਾਂ, ਗਹਿਰਾਈ ਦੇ ਵਿੱਚ ਪਏ ਹੋਏ ਸੁੱਚੇ ਮੋਤੀਆਂ ਦੀ ਗੱਲ ਕਰਾਂ ਕਿ ਕਿਨਾਰੇ ਦੀ ਗੱਲ ਕਰਾਂ ਕਿ ਤੂਫਾਨ ਦੀ ਗੱਲ ਕਰਾਂ, ਸਾਗਰ ਦੇ ਵਿੱਚ ਸਭ ਕੁਝ ਆਉਂਦਾ ਹੈ। ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਬਹਿਰ ਸਮੁੰਦਰ ਨੂੰ ਕਹਿੰਦੇ ਨੇ। ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਗਰ ਕੋ ਜਾਂ ਮਝਧਾਰ ਕੋ ਜਾਂ ਲਹਿਰ ਕੋ ਦੇਖੇ। ਉਹਨੇ ਅਗਾਂਹ ਚੱਲ ਕੇ ਜਿਹੜੇ ਦੋ ਬੋਲ ਕਹੇ ਨੇ, ਉਹ ਕਾਬਲੇ ਸ਼ੁਨੀਦ ਨੇ, ਸੁਣਨ ਵਾਲੇ ਨੇ। ਕਟਵਾ ਦਿਏ ਸ਼ਿਸ਼ ਸ਼ਾਮ ਨੇ ਗੀਤਾ ਕੋ ਸੁਨਾ ਕਰ। ਅਲਾ ਯਾਰ ਖਾਂ, ਅਰਜਨ ਨੇ ਸ਼ਸਤਰ ਸੁੱਟ ਦਿੱਤੇ ਤੇ ਗੀਤਾ ਦਾ ਫਿਲਸਫਾ ਸ੍ਰੀ ਕ੍ਰਿਸ਼ਨ ਨੇ ਅੱਗੋਂ ਰੱਖ ਦਿੱਤਾ। ਅਰਜਨ ਨੇ ਫਿਰ ਸੁੱਟੇ ਸ਼ਸਤਰ ਚੁੱਕ ਲਏ। ਅਲਾ ਯਾਰ ਖਾਂ ਕਹਿੰਦੇ ਨੇ, ਗੀਤਾ ਦਾ ਫਿਲਸਫਾ ਸੁਣਾ ਕੇ ਕਿਸੇ ਦੇ ਅੰਦਰ ਜੋਸ਼ ਭਰਨਾ ਤੇ ਫਿਰ ਸੂਰਬੀਰਤਾ ਪੈਦਾ ਕਰਕੇ ਉਹਨੂੰ ਲੜਨ ਤੇ ਮਜਬੂਰ ਕਰਨਾ, ਇਹ ਗੱਲ ਕੁਛ ਹੋਰ ਹੈ। ਐ ਕਲਗੀਧਰ ਤੇਰੀ ਗੱਲ ਕੁਛ ਹੋਰ ਹੈ। ਕਿਉਂ ਕਿਉਂ? ਦੂਜੀ ਪੰਕਤੀ ਸੁਣਨਾ, ਅਜ਼ ਕਲਮ ਅਲਾ ਯਾਰ ਖਾਂ। ਕਟਵਾ ਦਿਏ ਸ਼ਿਸ਼ ਸ਼ਾਮ ਨੇ ਗੀਤਾ ਕੋ ਸੁਨਾ ਕਰ, ਰੂਹ ਫੂੰਕ ਦੀ ਗੋਬਿੰਦ ਨੇ ਬੇਟੋਂ ਕੋ ਕਟਾ ਕਰ।
ਬੋਲੇ ਸੋ ਨਿਹਾਲ।
ਗੀਤਾ ਦਾ ਫਿਲਸਫਾ ਸੁਣਾ ਕੇ ਕਿਸੇ ਨੂੰ ਮਰਨ ਦੀ ਜਾਚ ਸਿਖਾਣੀ, ਇਹ ਗੱਲ ਕੁਝ ਹੋਰ ਹੈ, ਪਰ ਆਪਣੇ ਹੀ ਬੱਚਿਆਂ ਨੂੰ ਕੁਹਾ ਕੇ ਕਿਸੇ ਨੂੰ ਮਰਨ ਦੀ ਜਾਚ ਸਿਖਾਣੀ, ਐ ਕਲਗੀਧਰ ਤੇਰੀ ਗੱਲ ਕੁਝ ਹੋਰ ਹੈ। ਇੰਜ ਕਹਿੰਦਾ, ਕਿਸੇ ਨੂੰ ਪਾਣੀ ਦੇ ਵਿੱਚ ਤੈਰਨਾ ਸਿਖਾਣਾ ਹੋਵੇ, ਪਹਿਲੇ ਆਪ ਪਾਣੀ 'ਚ ਜਾਣਾ ਪੈਂਦਾ। ਕਿਸੇ ਨੂੰ ਮਰਨਾ ਸਿਖਾਣਾ ਹੋਵੇ, ਪਹਿਲੇ ਆਪ ਮਰਨਾ ਪੈਂਦਾ। ਇਤਿਹਾਸ ਦੇ ਇਹ ਪੰਨੇ ਸੁਤੇ ਸਿੱਧ ਸੁਭਾਵਕ। ਅੱਜ ਮਨ ਕੁਝ ਇਸ ਤਰ੍ਹਾਂ ਬਣਿਆ ਤੇ ਮੈਂ ਕਿ ਕੁਝ ਵਰਕਿਆਂ ਨੂੰ ਫੋਲੀਏ। ਸ਼ੇਖ ਸਾਦੀ ਕਹਿੰਦੇ ਨੇ, ਸੀਨੇ ਦੇ ਵਿੱਚ ਕਿਸੇ ਦੀ ਯਾਦ ਨੂੰ ਤੂੰ ਤਰੋ ਤਾਜ਼ਾ ਰੱਖਣਾ ਚਾਹੁੰਦਾ ਹੈ ਤੇ ਜਿਹੜੇ ਵਰਕਿਆਂ ਨੂੰ ਪੜ੍ਹ ਕੇ ਪਾੜ ਕੇ ਤੂੰ ਪਰੇ ਸੁੱਟ ਚੁੱਕਿਆ ਹੈ, ਫਿਰ ਪੜ੍ਹ, ਤਾਂ ਕਿ ਸੀਨੇ 'ਚ ਫਿਰ ਯਾਦ ਤਾਜ਼ਾ ਹੋਵੇ। ਸਿੱਖਾਂ ਦੇ ਨੌਜਵਾਨ ਬੱਚਿਆਂ ਨੂੰ ਸਾਰੇ ਫਿਲਮ ਸਟਾਰਾਂ ਦਾ ਪਤਾ, ਉਹਨਾਂ ਦਾ ਜਨਮ ਕਦੋਂ ਹੋਇਆ, ਕਿੱਥੋਂ ਹੋਇਆ, ਕਰਦੇ ਕੀ ਰਹੇ ਨੇ, ਹੁਣ ਕੀ ਨੇ, ਮਰਨਗੇ ਕਦੋਂ, ਸ਼ਾਇਦ ਇਹ ਵੀ ਜਾਣਦੇ ਹੋਣ। ਧੰਨ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਬਾਰੇ ਕੱਖ ਵੀ ਨਹੀਂ ਪਤਾ, ਭੁੱਲ ਗਏ ਨੇ ਸਿੱਖ ਮਨੀ ਸਿੰਘ ਕੌਣ ਸਨ, ਬਾਬਾ ਦੀਪ ਸਿੰਘ ਕੌਣ ਸੀ। ਇਤਿਹਾਸ ਦੇ ਇਹ ਪੰਨੇ ਫਿਰ ਦੁਹਰਾਣੇ ਪੈਣਗੇ, ਪੜ੍ਹਨੇ ਪੈਣਗੇ। ਬਾਰ ਬਾਰ ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।